ਆਹ ਦੇਖੋ, ਹਵਾਈ ਅੱਡਾ ਤਾਂ ਬਹੁਤ ਸੋਹਣਾ ਬਣਿਆ ਹੋਇਆ ਮਿੱਤਰੋ ਇਹ। ਬਾਕੀ ਤੁਹਾਨੂੰ ਦਿਖਾਉਣੇ ਆ। ਆਹ ਮਿਲ ਗਈ ਬਾਈ ਟਿਕਟ ਆਪਾਂ ਨੂੰ, ਤੇ ਹੁਣ ਤੁਹਾਨੂੰ ਇਧਰਲੇ ਪਾਸੇ ਦੀ ਲੈ ਕੇ ਚੱਲਦੇ ਆ, ਉਹਦੇ ਉੱਪਰ ਦੀ ਜਾਣਾ ਪਊਗਾ।
ਟਿਕਟ ਮਿਲ ਗਈ ਆਪਾਂ ਨੂੰ।
ਤੇ ਇੱਥੋਂ ਉਹ ਦੇਖੋ ਬਾਈ ਇੰਤਜ਼ਾਰ ਕਰ ਰਿਹਾ ਆਪਣੇ ਐਂਟਰ ਹੋਣ ਦਾ, ਕਿਉਂਕਿ ਉਹਨੇ ਡਾਉਣਾ ਸੀ ਗੇਟ। ਆਹ ਦੇਖੋ ਐਂਟਰ ਹੋ ਗਏ। ਤੇ ਯਾਰ ਜਿਹੜੀ ਆਹ ਫੀਲਿੰਗ ਆ ਨਾ ਮਿੱਤਰੋ, ਇਹ ਫੀਲਿੰਗ ਸਹੁੰ ਲੱਗੇ ਜਿੰਨਾ ਆਪਾਂ ਟਿਕਟ ਦਿੱਤੀ ਆ ਉਹਦਾ ਦੁੱਖ ਤੋੜਤਾ ਇਹਨੇ ਆਹ ਫੀਲਿੰਗ ਦਵਾ ਕੇ। ਸਿਰਾ ਗੱਲਬਾਤ ਆ, ਦੇਖੋ ਕਿੰਨੀ ਦੁਨੀਆ ਬੈਠੀ ਹੈ ਨਾ। ਆਹ ਜਿਹੜੀ ਮੈਂ ਤੁਹਾਨੂੰ ਕੈਨ ਦੀ ਗੱਲ ਕਰਦਾ, ਇਹ ਆ ਮਿੱਤਰੋ ਪਚਾਸੀਆਂ ਦੀ। ਤੇ ਜੇ ਆਪਾਂ ਬਈ ਆਪਣੇ ਪਿੰਡਾਂ ਵਾਲੇ ਹਿਸਾਬ ਨਾਲ ਦੇਖੀਏ, ਪਚਾਸੀਆਂ ਦੀ ਵੱਡੀ ਬੋਤਲ ਆ ਜਾਂਦੀ ਦੋ ਲੀਟਰ ਦੀ, ਸਾਰਾ ਟੱਬਰ ਰੱਜ ਜਾਂਦਾ। ਤੇ ਅਸੀਂ ਬਈ ਮੀਨੂ ਫੋਲ ਫਾਲ ਕੇ ਜੇ ਜਿਹੜੀ ਨਤੀਜੇ ਤੇ ਪਹੁੰਚੇ ਸੀਗਾ, ਸਭ ਤੋਂ ਸਸਤੀ ਕਰਾਈਏ। ਸਭ ਤੋਂ ਸਸਤੀ ਇੱਥੇ ਸੀਗੀ ਚੀਜ਼ ਚਿੱਲੀ, ਲੈ ਬਈ ਤਿੰਨ ਸੌ ਪੈਂਹਠ ਦੀ। ਰੇਟ ਵਾਲੀ ਤਾਂ ਅੱਗ ਲੱਗੀ ਪਈ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ।
ਲਓ ਵੀ ਮਿੱਤਰੋ, ਗੱਲਬਾਤ ਹੈਗੀ ਆਏ ਬਈ ਜੇ ਤੁਸੀਂ ਕੈਨੇਡਾ ਨਹੀਂ ਜਾ ਰਹੇ ਜਾਂ ਆਪਣੇ ਵਰਗੇ ਦਾ ਨਹੀਂ ਬਣਦਾ ਤੇ ਕੈਨੇਡਾ ਵਾਲੀ ਫੀਲਿੰਗ ਲੈਣੀ ਹੈ, ਜਹਾਜ਼ 'ਚ ਬਹਿ ਕੇ ਖਾਣਾ ਪੀਣਾ, ਜਹਾਜ਼ ਦੇ ਵਿੱਚ ਬੈਠਣ ਵਾਲੀ ਫੀਲਿੰਗ ਲੈਣੀ ਆ, ਉਹ ਸਾਹਮਣੇ ਦੇਖੋ, ਦਿਖਾ ਦੀ ਮਾੜਾ ਜਿਹਾ, ਮੈਂ ਕਹਣਾ ਜ਼ੂਮ ਕਰਕੇ, ਕਿਉਂ ਆਉਂਦਾ ਸਵਾਦ। ਇਹ ਬਾਈ ਜੰਡਿਆਲੇ ਗੁਰੂ ਦੇ ਲਾਗੇ ਪੈ ਜਾਂਦਾ ਇਹ। ਆਪਾਂ ਵੀ ਹੁਣ ਅੰਮ੍ਰਿਤਸਰੀਆਂ ਵਾਲੀ ਬੋਲੀ ਬੋਲਣ ਲੱਗ ਗਏ, ਕਿਉਂਕਿ ਅੰਮ੍ਰਿਤਸਰ ਦਾ ਮਾੜਾ ਮੋਟਾ ਪਾਹ ਲੱਗ ਚੁੱਕਿਆ, ਕਿਉਂਕਿ ਸਾਨੂੰ ਚਾਰ ਘੰਟੇ ਹੋ ਗਏ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਫਿਰਦਿਆਂ ਨੂੰ। ਪਹਿਲਾਂ ਅਸੀਂ ਦਰਬਾਰ ਸਾਹਿਬ ਗਏ, ਫਿਰ ਮੈਂ ਕਿਹਾ ਯਾਰ ਇਹ ਨਵਾਂ ਜਿਹੜਾ ਹੋਟਲ ਬਣਿਆ ਇੱਥੇ ਆਉਣਾ ਬਣਦਾ ਹਨਾ, ਕਿਉਂਕਿ ਗੱਲਬਾਤ ਸਿਰਾ ਹੋਈ ਪਈ ਆ। ਹਵਾਈ ਅੱਡਾ, ਇਹਦੇ ਅੰਦਰ ਜਾ ਕੇ ਦੇਖਦੇ ਆ ਵੀ ਕੀ ਗੱਲਬਾਤ ਆ। ਵਾਕਈ ਇਹ ਆਪਣੇ ਬਜਟ ਦੇ ਵਿੱਚ ਹੈਗਾ ਜਾਂ ਆਪਣੇ ਪਿੰਡਾਂ ਵਾਲੇ ਲਈ ਕੁਝ ਨਹੀਂ ਵੱਟੀ ਦਾ। ਇੱਥੇ ਦੇਖਦੇ ਆ ਜਾ ਕੇ, ਆਪਾਂ ਗੱਲਬਾਤ ਕਰਾਉਣੇ ਆ। ਬਾਕੀ ਦੇਖਣ ਦਾ ਘੈਂਟ ਲੱਗਦਾ, ਮੈਨੂੰ ਨਹੀਂ ਲੱਗਦਾ ਵੀ ਆਪਾਂ ਇੱਥੇ ਟਿਕ ਪਾਵਾਂਗੇ। ਬਾਕੀ ਦੇਖਦੇ ਆ ਕੀ ਗੱਲਬਾਤ ਆ। ਜੇ ਤਾਂ ਬਾਈ ਬਜਟ 'ਚ ਹੋਇਆ ਫਿਰ ਤਾਂ ਮੈਂ ਤੁਹਾਨੂੰ ਕਰੂੰਗਾ ਪ੍ਰੈਫਰ ਬਈ ਆ ਜਾਓ, ਜੇ ਨਾ ਹੋਇਆ ਫਿਰ ਤੁਹਾਨੂੰ ਗੇੜਾ ਲਾਉਂਦਾ ਕੋਈ ਫਾਇਦਾ ਨਹੀਂ, ਫਿਰ ਲੰਘਦੇ ਟੱਪਦੇ ਊਂ ਫੋਟੋਆਂ ਫੋਟੋਆਂ ਖਿਚਾ ਜਾਓ। ਆ ਜਾਓ ਫਿਰ ਆਪਾਂ ਗੱਡੀ ਕੱਢਦੇ ਲੈ ਕੇ ਚੱਲਦੇ ਆ ਤੁਹਾਨੂੰ, ਆ ਜਾਓ। ਲੈ ਵੀ ਮਿੱਤਰੋ, ਪਰਲੇ ਪਾਸੇ ਜਿਹੜੇ ਸਹੀ ਸਾਈਡ ਆ ਨਾ, ਜਿੱਥੇ ਜਹਾਜ਼ ਬਣਿਆ ਉੱਥੇ ਲੈ ਆਏ ਆ। ਆਪਾਂ ਗੱਡੀ ਲਾਈਏ, ਸਾਰੀ ਗੱਲਬਾਤ ਮੈਂ ਤੁਹਾਡੀ ਕਰਾਉਂਗਾ, ਵੀਡੀਓ ਦੇ ਵਿੱਚ ਬਣੇ ਰਹੋ ਵੀ ਕੀ ਗੱਲਬਾਤ ਆ, ਇੱਥੇ ਕਿੰਨਾ ਪੈਂਦਾ, ਕਿੰਨਾ ਬਜਟ ਪੈਂਦਾ, ਮੈਂ ਤੁਹਾਨੂੰ ਦਿਖਾਉਣਾ। ਆਈ ਉਤਰਿਆ ਮਿੱਤਰਾ, ਆ ਜਾ ਆਪਾਂ ਦਿਖਾਈਏ ਅੱਗੇ ਜਾ ਕੇ। ਗੱਡੀ ਇੱਥੇ ਲਾਤੀ ਆ, ਗੱਡੀ ਬਾਹਲੀ ਸਿੰਪਲ ਪਾਰਕਿੰਗ ਬਣੀ ਆ, ਨਜ਼ਾਰੇ ਵਾਲਾ ਕੰਮ ਆ ਪੂਰਾ, ਜਿੱਥੇ ਮਰਜ਼ੀ ਗੱਡੀ ਖੜਾਓ। ਆ ਜਾਓ ਹੁਣ ਤੁਹਾਨੂੰ ਲੈ ਕੇ ਚੱਲਦੇ ਆ। ਆਹ ਦੇਖੋ, ਹਵਾਈ ਅੱਡਾ ਤਾਂ ਬਹੁਤ ਸੋਹਣਾ ਬਣਿਆ ਹੋਇਆ ਮਿੱਤਰੋ ਇਹ। ਬਾਕੀ ਤੁਹਾਨੂੰ ਦਿਖਾਉਣੇ ਆ, ਆ ਜਾ ਵੀ ਲਿਆ।
ਲੈ ਵੀ ਮਿੱਤਰੋ, ਅੰਦਰ ਆ ਚੁੱਕੇ ਆ ਤੇ ਦੇਖੋ ਕਿੰਨਾ ਘੈਂਟ ਗੱਲਬਾਤ ਕਰਾਈ ਪਈ ਇੱਧਰ, ਝੂਲੇ ਝਾਲੇ, ਫੁਵਾਰੇ ਫਬੂਰੇ, ਪੂਰੀ ਸਿਰਾ ਗੱਲਬਾਤ ਕਰਾਈ ਪਈ ਆ ਯਾਰ। ਆਹ ਦੇਖੋ ਜਹਾਜ਼ ਜੂਜ। ਅੰਦਰੋਂ ਬੋਲਦੇ ਵੀ ਆ ਮਿੱਤਰੋ ਵੀ ਕੀ ਉਹ ਟਿਕਟ ਟੁਕਟ ਵੀ ਜਿਵੇਂ ਜਹਾਜ਼ 'ਚ ਬੋਲਦੇ ਹੁੰਦੇ ਆ। ਤੇ ਆ ਉਹ ਗੱਡੀ ਲੋਡ ਕਰੀ ਜਾਂਦਾ ਤੇ ਅੰਦਰ ਚੱਲ ਕੇ ਤੁਹਾਨੂੰ ਕਰਾਉਂਦੇ ਆ ਗੱਲਬਾਤ ਆਪਾਂ।
ਮਿੱਤਰੋ, ਹੁਣ ਨਾ ਤੁਹਾਨੂੰ ਇੱਥੋਂ ਟਿਕਟ ਲੈਣੀ ਪਊਗੀ, ਜਦੋਂ ਤੁਸੀਂ ਵੜਦੇ ਐਂਟਰ ਹੁੰਦੇ ਆ, ਇੱਥੋਂ ਟਿਕਟ ਲੈਣੀ ਪੈਂਦੀ ਆ। ਆ ਲੈਨੇ ਆਪਾਂ ਟਿਕਟ, ਕਿਹੜੇ ਪਾਸੋਂ ਲੈ ਜਾਊ? ਇਧਰੋਂ ਲੈ ਵੀ, ਇਧਰੋਂ ਟਿਕਟ ਲੈਣੀ ਪੈਣੀ ਆ, ਏ ਬੀ ਲਿਖਿਆ ਹੋਇਆ। ਆਹ ਮਿਲ ਗਈ ਬਾਈ ਟਿਕਟ ਆਪਾਂ ਨੂੰ, ਤੇ ਹੁਣ ਤੁਹਾਨੂੰ ਇਧਰਲੇ ਪਾਸੇ ਦੀ ਲੈ ਕੇ ਚੱਲਦੇ ਆ, ਉਹਦੇ ਉੱਪਰ ਦੀ ਜਾਣਾ ਪਊਗਾ।
ਟਿਕਟ ਮਿਲ ਗਈ ਆਪਾਂ ਨੂੰ।
ਇਧਰਲੇ ਪਾਸੇ ਦੀ ਐਂਟਰੀ ਹੈ ਜੀ, ਤੁਹਾਨੂੰ ਦਿਖਾ ਦਿੰਨੇ ਆ।
ਲਓ ਵੀ ਮਿੱਤਰੋ, ਹੁਣ ਸਾਡੀ ਬਈ ਪੂਰੀ ਉਡਾਨ ਦੀ ਤਿਆਰੀ ਆ। ਇਧਰਲੇ ਪਾਸੇ ਪਹੁੰਚ ਚੁੱਕੇ ਆ, ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ ਵੀ। ਆਹ ਦੇਖੋ।
ਇੱਥੋਂ ਮਿੱਤਰੋ ਆਪਾਂ ਹੋ ਜਾਣਾ ਐਂਟਰ, ਤੇ ਇੱਥੋਂ ਉਹ ਦੇਖੋ ਬਾਈ ਇੰਤਜ਼ਾਰ ਕਰ ਰਿਹਾ ਆਪਣੇ ਐਂਟਰ ਹੋਣ ਦਾ, ਕਿਉਂਕਿ ਉਹਨੇ ਉਡਾਉਣਾ ਸੀ ਗੇਟ। ਆਹ ਦੇਖੋ ਐਂਟਰ ਹੋ ਗਏ। ਤੇ ਯਾਰ ਜਿਹੜੀ ਆਹ ਫੀਲਿੰਗ ਆ ਨਾ ਮਿੱਤਰੋ, ਇਹ ਫੀਲਿੰਗ ਸਹੁੰ ਲੱਗੇ ਜਿੰਨਾ ਆਪਾਂ ਟਿਕਟ ਦਿੱਤੀ ਆ ਉਹਦਾ ਦੁੱਖ ਤੋੜਤਾ ਇਹਨੇ ਆਹ ਫੀਲਿੰਗ ਦਵਾ ਕੇ। ਸਿਰਾ ਗੱਲਬਾਤ ਆ। ਦੇਖੋ ਕਿੰਨੀ ਦੁਨੀਆ ਬੈਠੀ ਹੈ ਨਾ, ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਆ ਬਈ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ। ਹੁਣ ਆਹ ਆਪਾਂ ਆਪਣੀ ਸੀਟ 'ਤੇ ਬਹਿ ਕੇ ਖਾਲੀ ਜੀ ਦੇਖ ਕੇ ਤੇ ਅਸੀਂ ਇੰਤਜ਼ਾਰ ਕਰ ਰਹੇ ਸੀ। ਪਹਿਲਾਂ ਸਾਨੂੰ ਇਹ ਨਾ ਲੱਭੇ ਵੀ ਇੱਕ ਦੂਜੇ ਦੇ ਮੂੰਹ ਵੱਲ ਝਾਕੀ ਗਏ ਵੀ ਸਿਸਟਮ ਹੈ ਕੀ ਇੱਥੇ। ਤੁਹਾਨੂੰ ਮੈਂ ਪਹਿਲਾਂ ਟਿਕਟ ਦਾ ਸਮਝਾ ਦਿੰਦਾ ਸੀ। ਚਾਰ ਸੌ ਦੀ ਟਿਕਟ ਲਈ ਸੀਗੀ ਬਾਈ, ਚਾਰ ਸੌ ਦੀ ਟਿਕਟ ਦੋ ਜਣਿਆਂ ਦੀ ਸੀਗੀ, ਉਹਦੇ ਵਿੱਚ ਖਾਣਾ ਪੀਣਾ ਇਨਕਲੂਡਡ ਸੀਗਾ ਬਈ। ਤੁਸੀਂ ਚਾਰ ਸੌ ਦਾ ਖਾਓ, ਚਾਰ ਸੌ ਤੋਂ ਜਿੰਨੇ ਰੁਪਈਏ ਉੱਤੇ ਦਾ ਖਾਓਗੇ ਉਹ ਤੁਹਾਨੂੰ ਦੇਣੇ ਪੈਣੇ ਆ। ਬਾਕੀ ਹੁਣ ਆਪਾਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਰੇਟਾਂ ਵੱਲ ਵੀ ਨਿਗਾਹ ਮਾਰ ਹੀ ਲੈਂਦੇ ਵੀ ਕੀ ਰੇਟ ਆ ਨਾ, ਕਿਹੜੀ ਚੀਜ਼ ਦਾ ਕੀ ਰੇਟ ਆ। ਮੈਂ ਜਿਹੜੀ ਚੀਜ਼ ਅਸੀਂ ਮੰਗਾਵਾਂਗੇ ਫਿਲਹਾਲ ਅਸੀਂ ਉਹਦਾ ਰੇਟ ਤੁਹਾਨੂੰ ਦੱਸ ਦਾਂਗੇ, ਬਾਕੀ ਮੀਨੂ ਤੋਂ ਤੁਸੀਂ ਪਾਊਸ ਕਰਕੇ ਪੜ੍ਹ ਲਿਓ। ਬਾਕੀ ਫੀਲਿੰਗ ਬਾਈ ਜਹਾਜ਼ ਵਾਲੀ ਫੁੱਲ ਆ, ਇਕੱਲਾ ਇਹ ਉੱਡ ਨਹੀਂ ਸਕਦਾ, ਬਾਕੀ ਸਾਰਾ ਕੁਝ ਆ ਜੀਰੋ ਮੰਨ ਕੇ ਚੱਲੋ, ਬਾਕੀ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ। ਅਤੇ ਅਸੀਂ ਬਾਈ ਮੀਨੂ ਫੋਲ ਫਾਲ ਕੇ ਜੇ ਜਿਹੜੀ ਨਤੀਜੇ 'ਤੇ ਪਹੁੰਚੇ ਸੀਗਾ, ਸਭ ਤੋਂ ਸਸਤੀ ਕਰਾਈਏ। ਸਭ ਤੋਂ ਸਸਤੀ ਇੱਥੇ ਸੀਗੀ ਚੀਜ਼ ਚਿੱਲੀ, ਲੈ ਬਈ ਤਿੰਨ ਸੌ ਪੈਂਹਠ ਦੀ। ਰੇਟ ਵਾਲੀ ਤਾਂ ਅੱਗ ਲੱਗੀ ਪਈ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਮਿੱਤਰੋ। ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਦੱਸ ਦੇਣਾ, ਬਾਅਦ ਚੋਂ ਨਾ ਕਹੀ ਚੱਲਿਓ ਵੀ ਜਿਹੜਾ ਬੰਦਾ ਇਹ ਸੋਚ ਕੇ ਆ ਰਿਹਾ ਬਈ ਯਾਰ ਰੇਟ ਠੀਕ ਹੋਊਗਾ, ਉਹ ਤਾਂ ਨਾ ਆਵੇ, ਕਿਉਂਕਿ ਰੇਟ ਇੱਥੇ ਬਹੁਤ ਜ਼ਿਆਦਾ ਵਾ ਅਤੇ ਫੂਡ ਦੀ ਕੁਆਲਿਟੀ ਵੀ ਠੀਕ ਠਾਕ ਹੀ ਆ। ਪਰ ਜਿਹਨੇ ਲੈਣਾ ਸਵਾਦ ਜਹਾਜ਼ ਦਾ, ਉਹ ਜੀ ਸਦਕੇ ਆਵੇ। ਇਹੋ ਜਿਹਾ ਤੁਹਾਨੂੰ ਨਜ਼ਾਰਾ, ਇਹੋ ਜਿਹਾ ਕੰਫਰਟ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ। ਅਸਲੀ ਜਹਾਜ਼ ਤੋਂ ਬਿਨਾਂ ਤੁਹਾਨੂੰ ਇਹੋ ਜਿਹਾ ਕੰਫਰਟੇਬਲ ਨਹੀਂ ਮਿਲਣਾ। ਮੈਨੂੰ ਲੱਗਦਾ ਅਸਲੀ ਜਹਾਜ਼ ਵੀ ਇੰਨਾ ਕੰਫਰਟੇਬਲ ਨਹੀਂ ਹੋਣਾ ਜਿੰਨਾ ਇਹ ਕੰਫਰਟੇਬਲ ਬਣਾਇਆ। ਬਾਹਲੀ ਜ਼ਿਆਦਾ ਘੈਂਟ ਗੱਲਬਾਤ ਆ ਯਾਰ, ਨਜਾਇਜ਼, ਹੱਦੋਂ ਵੱਧ ਨਜਾਇਜ਼ ਗੱਲਬਾਤ ਹੈਗੀ ਇੱਥੇ, ਸਿਰਾ ਗੱਲਬਾਤ ਆ। ਰੇਟ ਰੂਟ ਦੇਖ ਕੇ ਚਲੋ ਅਸੀਂ ਔਖੇ ਸੌਖੇ ਨੇ ਚੀਜ਼ ਚਿੱਲੀ ਆਰਡਰ ਕਰਤੀ, ਕਿਉਂਕਿ ਚਾਰ ਸੌ ਦਿੱਤਾ ਸੀਗਾ ਬਈ, ਹੁਣ ਚਾਰ ਸੌ ਦਾ ਖਾਣਾ ਸੀ। ਫਿਰ ਅਸੀਂ ਬੈਲੈਂਸ ਜਿਹਾ ਕਰਕੇ ਤਿੰਨ ਸੌ ਪੈਂਹਠਾਂ ਕੁ ਦੀ ਚੀਜ਼ ਚਿੱਲੀ ਮੰਗਾ ਲਈ। ਅਤੇ ਬਾਕੀ ਇੱਕ ਤੁਹਾਨੂੰ ਕੈਨ ਦਿਖਾਉਣਾ ਮੈਂ, ਪਚਾਸੀਆਂ ਦੀ ਕਹਿਣਾ ਸੀ, ਘੱਟੋ ਘੱਟ ਪੰਜਾਹ ਕੁ ਰੁਪਏ ਬਾਅਦ 'ਚੋਂ ਸਾਨੂੰ ਉਹ ਵੀ ਦੇਣੇ ਪਏ ਹੈ ਨਾ। ਤੁਹਾਨੂੰ ਮੈਂ ਚੀਜ਼ ਚਿੱਲੀ ਵੀ ਦਿਖਾਊਂਗਾ ਵੀ ਕਿੰਨੀ ਕੁ ਮਿਲਦੀ ਆ। ਅਤੇ ਬਾਕੀ ਆਹ ਦੇਖੋ ਇੱਧਰਲੇ ਪਾਸੇ ਉਵੇਂ ਏਅਰ ਹੋਸਟੇਜ ਹੈਗੇ ਜਿਹੜੇ, ਮੈਨੂੰ ਕਹਿਣਾ ਜਿਹਾ ਨਹੀਂ ਆਉਂਦਾ, ਏਅਰ ਹੋਸਟੇਜ ਹੁੰਦੇ ਆ ਜਿਹੜੀਆਂ ਕੁੜੀਆਂ ਹੁੰਦੀਆਂ, ਉਵੇਂ ਉਹਨਾਂ ਦੇ ਬਣਾਏ ਹੋਏ ਆ, ਉਵੇਂ ਵੇਟਰ ਜਿਵੇਂ ਕਹਿ ਲਈਏ ਕਿ ਫੂਡ ਸਰਵ ਕਰਨ ਵਾਲੇ, ਉਵੇਂ ਜਿਹੜੇ ਜਹਾਜ਼ਾਂ ਦੇ ਵਿੱਚ ਇਹ ਏਅਰ ਹੋਸਟੇਜ ਹੁੰਦੇ ਆ ਉਹ ਹੁੰਦੇ ਆ। ਬਾਕੀ ਆਹ ਦੇਖੋ, ਆਹ ਆ ਗਈ ਆਪਣੀ ਚੀਜ਼ ਚਿੱਲੀ। ਅਤੇ ਆਹ ਜਿਹੜੀ ਮੈਂ ਤੁਹਾਨੂੰ ਕੈਨ ਦੀ ਗੱਲ ਕਰਦਾ, ਇਹ ਆ ਮਿੱਤਰੋ ਪਚਾਸੀਆਂ ਦੀ। ਅਤੇ ਜੇ ਆਪਾਂ ਬਈ ਆਪਣੇ ਪਿੰਡਾਂ ਵਾਲੇ ਹਿਸਾਬ ਨਾਲ ਦੇਖੀਏ, ਪਚਾਸੀਆਂ ਦੀ ਵੱਡੀ ਬੋਤਲ ਆ ਜਾਂਦੀ ਦੋ ਲੀਟਰ ਦੀ, ਸਾਰਾ ਟੱਬਰ ਰੱਜ ਜਾਂਦਾ। ਬਾਕੀ ਆਹ ਦੇਖੋ ਇੱਧਰਲੇ ਪਾਸੇ ਇੰਨੀ ਕੁ ਚੀਜ਼ ਚਿੱਲੀ ਸਾਨੂੰ ਮਿਲੀ ਸੀਗੀ, ਇਹ ਵੀ ਫੁੱਲ ਨਹੀਂ ਭਰਿਆ ਹੋਇਆ ਸੀ। ਪਨੀਰ ਦੇ ਵੀ ਗਿਣਤੀ ਦੇ ਚਾਰ ਪੀਸ ਮੇਰੇ ਕੋਲ ਆ, ਪੰਜ ਉਹਦੇ ਕੋਲ, ਨੌ ਪੀਸ ਪਨੀਰ ਦੇ ਸੀਗੇ। ਅਤੇ ਤਿੰਨ ਸੌ ਪੈਂਹਠਾਂ ਦੇ ਵਿੱਚ ਆਹੀ ਕੁਝ ਮਿਲਿਆ। ਅਤੇ ਇਹ ਤਾਂ ਪੰਜਾਬੀਆਂ ਦੇ ਖੂਨ ਦੇ ਵਿੱਚ ਹੀ ਆ ਬਈ। ਮੈਂ ਕਹਿੰਦਾ ਇਹ ਇੰਨਾ ਕੁ ਸਮਾਨ ਤਾਂ ਸਾਡੇ ਜਾੜ ਨੂੰ ਹੀ ਲੱਗ ਜਾਂਦਾ, ਕੁਛ ਨਹੀਂ ਬਣਿਆ ਬਾਈ। ਚਲ ਇੰਨਾ ਕੁ ਸੀਗਾ ਵੀ ਜਹਾਜ਼ ਦੇ ਵਿੱਚ ਬੈਠਣ ਦਾ ਸਵਾਦ ਲੈ ਗਿਆ। ਊਂ ਤਾਂ ਰੱਬ ਪਤਾ ਨਹੀਂ ਕਦੋਂ ਭੇਜੂਗਾ ਬਾਹਰ, ਪਰ ਹਾਂ ਹੁਣ ਫਿਲਹਾਲ ਅਸੀਂ ਉਹ ਸਵਾਦ ਲੈ ਚੁੱਕੇ ਹਾਂ।
ਚਾਰ ਸੌ ਰੁਪਏ ਦੇ ਵਿੱਚ। ਗੱਲਬਾਤ ਐਂਡ ਸੀਗੀ ਪੂਰੀ ਮਿੱਤਰੋ, ਤੇ ਜਿਹਨੇ ਆਉਣਾ ਹੋਵੇ ਆ ਸਕਦਾ। ਤੇ ਖਾ ਖੂ ਕੇ ਅਸੀਂ ਨਿਕਲੇ ਬਾਹਰ। ਪਹਿਲਾਂ ਤਾਂ ਜੀ ਕਰਦਾ ਨਹੀਂ ਸੀ ਬਾਹਰ ਨਿਕਲਦਾ ਸੀਗਾ, ਯਾਰ ਬੈਠੇ ਰਹੀਏ ਤਾਂ ਸਵਾਦ ਵਾਲੀ ਗੱਲ ਆ। ਏਸੀ ਉਸੀ ਚੱਲਦੇ ਆ ਪੂਰੇ ਐਨ, ਲਹਿਰਾਂ ਬਹਿਰਾਂ ਬਣੀਆਂ ਪਈਆਂ। ਬਾਹਰ ਤਾਂ ਗਰਮੀ ਨੇ ਮੱਤ ਮਾਰੀ ਪਈ ਆ। ਚਲ ਅਸੀਂ ਬਾਹਰ ਹੁਣ ਨਿਕਲੇ, ਪਿੰਡ ਵੀ ਜਾਣਾ ਸੀਗਾ। ਬਾਕੀ ਗੱਲਬਾਤ ਘੈਂਟ ਆ। ਜੰਡਿਆਲਾ ਗੁਰੂ ਅੰਮ੍ਰਿਤਸਰ ਦੇ ਬਿਲਕੁਲ ਨਜ਼ਦੀਕ ਆ ਬਾਈ, ਅੰਮ੍ਰਿਤਸਰ ਤੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਆ। ਤੇ ਜਿਹੜਾ ਅੰਮ੍ਰਿਤਸਰ ਤੋਂ ਜਲੰਧਰ ਜਾਂਦੇ ਨੂੰ ਟੋਲ ਪਲਾਜ਼ਾ, ਟੋਲ ਪਲਾਜ਼ਾ ਲੰਘ ਕੇ ਇੱਕ ਡੇਢ ਕਿਲੋਮੀਟਰ ਦੀ ਦੂਰੀ ਤੇ ਹੋਊਗਾ। ਤੁਹਾਨੂੰ ਜਹਾਜ਼ ਵੱਡਾ ਤੁਹਾਨੂੰ ਅਲੱਗ ਹੀ ਦਿਖ ਜੂਗਾ। ਬਾਕੀ ਜਿਹਨੇ ਆਉਣਾ, ਇਹ ਸੋਚ ਕੇ ਕੋਈ ਨਾ ਆਵੇ ਵੀ ਯਾਰ ਸਸਤਾ ਹੋਊਗਾ, ਠੀਕ ਠਾਕ ਹੋਊਗਾ। ਆਪਣੇ ਪਿੰਡਾਂ ਵਾਲਿਆਂ ਦੇ ਤਾਂ ਪੜਤੇ 'ਚ ਹੈ ਨਹੀਂ ਸਿਸਟਮ ਬਾਈ ਇਹ। ਆਪਣੇ ਪਿੰਡਾਂ ਨੂੰ ਤਾਂ ਰਾਸ ਆਪਣੀਆਂ ਰੇਹੜੀਆਂ ਹੀ ਆਉਂਦੀਆਂ ਬਾਈ। ਸਵਾਦ ਇਹ ਵੀ ਗੱਲ ਆ ਵੀ ਰੇਹੜੀਆਂ ਵਰਗਾ ਫੂਡ ਵੀ ਨਹੀਂ ਕੋਈ ਬਣਾ ਸਕਦਾ, ਜਿਹੜੀਆਂ ਰੇਹੜੀਆਂ ਲੱਗੀਆਂ ਹੁੰਦੀਆਂ। ਸਿਰਾ ਗੱਲ ਪਤਾ, ਸ਼ੇਅਰ ਕਰਿਓ, ਜੇ ਕੋਈ ਬੰਦਾ ਆਇਆ ਉਹ ਵੀ ਦੱਸਿਓ ਤੇ ਜਿਹਨੇ ਆਉਣਾ ਉਹ ਵੀ।